ਬਲਵਿੰਦਰ ਸਿੰਘ ਭੁੱਲਰ ਜੀ।
ਬਲਵਿੰਦਰ, ਕਿਹੜਾ ਪਿੰਡ ਹੈ?
ਉਪਲੀ ਜੀ।
ਹਰ ਰੋਜ਼ ਇੱਥੋਂ ਹੀ ਲੰਘਦੇ ਹੋਵੋਗੇ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜੀ। ਆਹ ਬੂਟ ਕੱਢ ਕੇ ਕਈ ਵਾਰੀ ਤਾਂ ਜਾਣਾ ਪੈਂਦਾ ਜੀ, ਇੱਥੋਂ ਦੀ ਲੰਘਣਾ ਪੈਂਦਾ ਹੈ। ਕਿਉਂ ਇੱਧਰ ਕੋਈ ਚੀਜ਼ ਆ ਜਾਂਦੀ ਹੈ, ਪੈਰ ਥੱਲੇ ਲਾਉਣੇ ਪੈਂਦੇ ਨੇ ਜੀ। ਐਂ ਕਰਕੇ ਬਹੁਤ ਬੁਰਾ ਹਾਲ ਹੈ। ਸਰਕਾਰ ਕੋਈ ਵੀ ਆ ਜਾਏ ਜੀ, ਇੱਧਰ ਤਾਂ ਗੌਰ ਹੀ ਨਹੀਂ ਕਰਦੀ। ਹਾਂ, ਆਪ ਵਾਲਿਆਂ ਦਾ ਹੁਣ ਜਮੀ ਬਸ ਕੰਮ ਖਤਮ ਵਾਂਗੂ ਕਰ ਰੱਖਿਆ।
ਮੰਗ ਕਰਦੇ ਹੋ?
ਮੰਗ ਕਰਦਾ ਜੀ, ਇਹ ਗੌਰਮੈਂਟ ਐ ਚੁਣਦਾ ਵੀ ਕੰਮ ਹੋਣਗੇ, ਸਹੂਲਤਾਂ ਮਿਲਣਗੀਆਂ। ਸਹੂਲਤਾਂ ਦੇਖੋ ਜੀ, ਤੁਹਾਡੇ ਸਾਹਮਣੇ ਆ। ਆਹ ਹੁਣ ਚਾਰ ਕਣੀਆਂ ਪੈ ਜਾਣਗੀਆਂ ਇੱਥੇ, ਜਿਵੇਂ ਮੱਸੀਆਂ ਛੱਡਣ ਵਾਲਾ ਕੰਮ ਹੋ ਜਾਂਦਾ ਜੀ, ਟੋਭਾ ਬਣ ਜੂਗਾ ਇੱਥੇ। ਹਾਂ, ਆਹ ਕੰਮ।
ਕੀ ਨਾਮ ਹੈ ਜੀ?
ਸਤਪਾਲ ਹੈ ਜੀ।
ਸਤਪਾਲ ਜੀ, ਕੀ ਬੋਲਣਾ ਚਾਹੁੰਦੇ? ਕਹਿੰਦੇ ਵਾ ਸੜਕ ਬੜੀ ਕਿੰਨੇ ਸਾਲਾਂ ਤੋਂ, ਕੀ ਗੱਲਬਾਤ ਹੈ?
ਇਹ ਤਾਂ ਬਹੁਤ ਟਾਈਮ ਹੋ ਗਿਆ ਜੀ, ਸੜਕ ਦਾ ਇੰਨਾ ਬੁਰਾ ਹਾਲ ਹੈ, ਮੀਂਹ ਪੈ ਜੇ ਜਮਾਂ ਲੰਘਣ ਨੂੰ ਰਸਤਾ ਨਹੀਂ, ਟੋਏ ਇੰਨੇ ਨੇ, ਸੱਟਾਂ ਵੱਜਦੀਆਂ ਨੇ ਲੋਕਾਂ ਦੇ, ਇੰਨਾ ਬੁਰਾ ਹਾਲ ਕੀਤਾ ਹੋਇਆ ਹੈ। ਕੋਈ ਸਰਕਾਰਾਂ ਨਹੀਂ ਦਿੰਦੀਆਂ ਸਾਥ ਵੀ ਹਾਂ। ਆਈ ਸੀਗੀ, ਕੀ ਨਾ ਭਗਵੰਤ ਮਾਨ ਦੀ ਹੈ, ਸੁਰਿੰਦਰ ਕੌਰ ਭਰਾਜ ਆਈ ਸੀਗੀ, ਉਹ ਵੀ ਕਹਿੰਦੀ ਹੈ ਵੀ ਇੱਥੇ ਸਾਡਾ ਹੱਕ ਨਹੀਂ ਹੈਗਾ, ਅਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ। ਇਹ ਤਾਂ ਮੰਡੀ ਦੀ ਉਹ ਹੈ, ਸੜਕ ਪੈਂਦੀ ਹੈ।
ਪਰੇਸ਼ਾਨ ਤਾਂ ਆਮ ਬੰਦੇ ਹੋ ਰਹੇ ਨੇ।
ਪਰੇਸ਼ਾਨ ਆਮ ਬੰਦੇ ਇੱਥੇ ਜਿਹੜੇ ਰੋਡ ਤੇ ਰਹਿੰਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨ ਹੀ ਨੇ ਬਸ।
ਉਹ ਵੀ ਕੋਈ ਬੋਲੋ।
ਕਿਵੇਂ ਮੰਡੀ
ਲੋਕਾਂ ਨੂੰ ਇਕੱਠੇ ਕੀਤਾ ਜਾਂਦਾ ਸੀ, ਪਰ ਅੱਜ ਕੀ ਹੋ ਗਿਆ?
ਅੱਜ ਵੀ ਡਮਰੂ ਆ ਜਿਹੜਾ ਇਹ ਸਾਡੀਆਂ ਹੱਥਾਂ 'ਚ ਸਰਕਾਰਾਂ ਨੇ ਫੜਾਏ ਹੋਏ ਨੇਗੇ, ਕਿਉਂਕਿ ਜਿੱਥੋਂ ਤੱਕ ਦੇਖਦੇ ਆਂਗੇ ਉਹ ਵਜਾਈ ਜਾਂਦੇ ਨੇ, ਪਬਲਿਕ ਨੱਚੀ ਜਾਂਦੀ ਆ। ਵੋਟਾਂ ਵੇਲੇ ਤਾਂ ਆਉਂਦੇ ਨੇਗੇ ਵੀ ਤੁਹਾਡਾ ਆਹ ਕੰਮ ਵੀ ਕਰਾਂਗੇ ਅਸੀਂ, ਆਹ ਕੰਮ ਵੀ ਕਰਾਂਗੇ। ਹੁਣ ਜਿਹੜੀ ਆ ਅੱਜ ਅਸੀਂ ਖੜ੍ਹੇ ਆਂਗੇ ਸੰਗਰੂਰ ਦੇ ਵਿੱਚ, ਉਪਲੀ ਨੂੰ ਜਿਹੜੀ ਸੜਕ ਜਾਂਦੀ ਆ, ਉਪਲੀ ਪਿੰਡ ਨੂੰ ਸੜਕ ਜਾਂਦੀ ਆ, ਪਰ ਸ਼ਹਿਰ ਦੇ ਅੰਦਰ ਆ ਇਹ, ਮਤਲਬ ਰੋਡ ਵੱਜਦਾ ਇਹ ਉਪਲੀ ਰੋਡ। ਪਰ ਇਹਦੀ ਮੈਂ ਗੱਲ ਕਰਾਂ, ਇੱਕ ਤਾਂ ਹੁੰਦਾ ਗਾ ਵੀ ਸੜਕ ਦੇ ਵਿੱਚ ਟੋਏ, ਇਹ ਟੋਇਆਂ ਦੇ ਵਿੱਚ ਸੜਕ ਹੈਗੀ, ਜਿਹੜਾ ਵੀ ਇੱਧਰ ਦੀ ਜਾਂਦਾ ਉਹਦੇ ਧਰਨ ਪੈਂਦੀ ਏ ਪੈਂਦੀ ਆ। ਆ ਚੌਥੇ ਦਿਨ ਉੱਥੇ ਨਾ ਉੱਥੇ ਉਪਲੀ ਵਾਲੇ ਦੇ ਆਪਣਾ ਕਹਿੰਦੇ ਨੇ ਡਾਕਟਰਾਂ ਦੇ ਬੈਠੇ ਹੁੰਦੇ ਨੇ, ਸਾਡੇ ਧਰਨ ਪੈ ਗਈ, ਸਾਡਾ ਗੋਡਾ ਲਹਿ ਗਿਆ, ਸਾਡਾ ਕੁਝ ਹੋਰ ਹੋ ਗਿਆ, ਟੁੱਟ ਗਿਆ। ਮੋਟਰਸਾਈਕਲ ਨੇ, ਵਹੀਕਲ ਨੇ, ਉਹ ਸਾਰਿਆਂ ਦਾ ਮਤਲਬ ਬੁਰਾ ਹਾਲ ਆ। ਜਿਹੜੇ ਰੋੜੇ ਨੇਗੇ ਉਹ ਬੁੜਕ ਬੁੜਕ ਕੇ ਜਿਹੜੇ ਜਦੋਂ ਗੱਡੀ ਲੰਘਦੀ ਆ, ਕੋਈ ਟਰੱਕ ਲੰਘਦਾ, ਉਹ ਰੋੜਾ ਜਿਹੜਾ ਹੁਣ ਐਡੇ ਐਡੇ ਪੱਥਰ ਨੇ ਇਹ ਸਿੱਧੂ ਸਾਹਿਬ, ਰੋੜੇ ਬੁੜਕ ਬੁੜਕ ਕੇ ਲੋਕਾਂ ਦੇ ਵੱਜਦੇ ਨੇਗੇ। ਤੇ ਜੇ ਗੱਲ ਕਰੀਏ ਸਰਕਾਰਾਂ ਤੇ ਪ੍ਰਸ਼ਾਸਨ ਦੀ, ਸਰਕਾਰਾਂ ਨੇ ਤਾਂ ਅੱਖਾਂ ਮੀਚ ਰੱਖੀਆਂ ਨੇ, ਸਰਕਾਰਾਂ ਨੇ ਅੱਖਾਂ ਮੀਚ ਰੱਖੇ ਨੇ। ਕਿਤੇ ਨਾ ਕਿਤੇ ਉਹਦੇ ਨਾਲ ਨਾਲ ਜਿਹੜੇ ਮਹਿਕਮੇ ਨੇਗੇ, PWD ਹੋ ਗਿਆ, ਸੀਵਰੇਜ ਬੋਰਡ ਹੋ ਗਿਆ, ਵਾਟਰ ਸਪਲਾਈ ਦਾ ਹੋ ਗਿਆ, ਇਹਨਾਂ ਨੇ ਵੀ ਅੱਖਾਂ ਮੀਚ ਰੱਖੇ ਨੇ। ਕਿਉਂਕਿ ਜਦ ਕਹਿੰਦੇ ਨੇ ਮਹਾਰਾਜ ਹੀ ਸੁੱਤਾ ਪਿਆ ਗਾ, ਤੇ ਫਿਰ ਜਿਹੜੇ ਉਹਨਾਂ ਦੇ ਰਾਜੇ ਬਰੀਜ ਨੇਗੇ ਹੈਂ, ਉਹਨਾਂ ਨੇ ਵੀ ਸੌਣਾ ਹੀ ਸੌਣਾ ਗਾ। ਗੱਲ ਕਰੀਏ ਸੰਗਰੂਰ ਦੇ ਵਿੱਚ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਦੇ ਵਾਸਤੇ, ਰਿਪੇਅਰ ਕਰਨ ਵਾਸਤੇ, ਠੀਕ ਕਰਾਉਣ ਵਾਸਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਕੰਪਲੇਂਟ ਦਿੱਤੀ ਸੀ, ਜਿਹਦੇ ਵਿੱਚ ਇਹ ਸੀਗਾ ਜੀ, ਇੱਕ ਤਾਂ ਜਿਹੜੇ ਸਾਡੀਆਂ ਸੜਕਾਂ ਨੇਗੀਆਂ, ਇਹ ਸੜਕਾਂ ਸੀਗੀਆਂ, ਸੜਕਾਂ ਨੇ ਸਾਡੀਆਂ, ਠੀਕ ਹੈ ਜੀ, ਤੇ ਇਹ ਸੜਕਾਂ ਠੀਕ ਕੀਤੀਆਂ ਜਾਣ, ਰਿਪੇਅਰ ਕੀਤੀਆਂ ਜਾਣ। ਇੱਕ ਜਿਹੜੇ ਸੀਵਰ ਦੇ ਢੱਕਣ ਸੀਗੇ ਉੱਚੇ ਨੀਵੇਂ ਰੱਖੇ ਹੋਏ ਨੇ, ਕਿਤੇ ਰੱਖੇ ਹੀ ਨਹੀਂ ਹੋਏ ਹੈਗੇ, ਜਿਹਦੇ ਨਾਲ ਆਏ ਦਿਨ ਹਾਦਸੇ ਵਾਪਰਦੇ ਨੇ, ਇਹਨਾਂ ਦਾ ਨਹੀਂ ਕੁਝ ਕੀਤਾ ਗਿਆ।
2.5 ਸਾਲਾਂ ਬਾਅਦ ਕਿਤੇ ਕਿਤੇ ਸੜਕਾਂ ਤੇ ਪੈਚ ਲਾਤੇ, ਪਰ ਜਿਹੜੀ ਆਹ ਸੜਕ ਹੈਗੀ ਇਹ ਤੇ ਨਾ ਕੋਈ ਪੈਚ ਨਾ ਕੋਈ ਪੁੱਛ, ਮੈਂ ਕਹਿਣਾ ਐਡੀ ਕਲੀਰ ਵੀ ਨਹੀਂ ਲਾਈ ਹੈਗੀ ਸਿੱਧੂ ਸਾਹਿਬ। ਹੁਣ ਗੱਲ ਕਰੀਏ, ਇਹ ਜਿਹੜੀਆਂ ਸੜਕਾਂ ਬਣਦੀਆਂ ਨੇ, ਕੋਈ ਸਰਕਾਰਾਂ ਜਾਂ ਐਮਐਲਏ ਕੋਈ ਮੰਤਰੀ ਆਪਣੀ ਜੇਬ ਚੋਂ ਨਹੀਂ ਬਣਾਉਂਦਾ, ਇਹ ਟੈਕਸ ਦਾ ਪੈਸਾ ਜਾਂਦਾ ਗਾ ਖਜ਼ਾਨੇ 'ਚ, ਉਹਦੇ ਨਾਲ ਇਹ ਜਿਹੜੇ ਹੈਗੇ ਨੇ ਸੜਕਾਂ ਤਿਆਰ ਹੁੰਦੀਆਂ ਨੇ, ਸਰਕਾਰੀ ਬਿਲਡਿੰਗਾਂ ਬਣਦੀਆਂ ਨੇ। ਇੱਕ ਵੀਰ ਨੇ ਦੱਸਿਆ, ਕਹਿੰਦੇ ਜੀ ਸਾਡੀ ਨਰਿੰਦਰ ਕੌਰ ਭਰਾਜ ਨਾਲ ਗੱਲ ਹੋਈ ਤੇ ਉਹ ਕਹਿੰਦੇ ਮੰਡੀ ਬੋਰਡ ਦੇ ਅੰਡਰ 'ਚ ਆਉਂਦੀ ਆ, ਤੇ ਮੰਡੀ ਬੋਰਡ ਅੰਡਰ ਕਾਹਦੇ 'ਚ ਆਉਂਦਾ? ਉਹ ਵੀ ਤਾਂ ਸਰਕਾਰਾਂ ਦੇ ਅੰਡਰ 'ਚ ਹੀ ਆਉਂਦਾ। ਜਿਹੜੇ ਹੁਣ ਮਹਿਕਮੇ ਨੇ, ਜਿੰਨੇ ਵੀ ਮਹਿਕਮੇ ਨੇ, ਉਹਨਾਂ ਦੀ ਸਾਰੀ ਦੇਖ ਰੇਖ, ਉਹਨਾਂ ਦੀ ਸਾਰੀ ਕਮਾਨ ਸਰਕਾਰਾਂ ਦੇ ਹੱਥ 'ਚ ਆ। ਜੇ ਸਰਕਾਰਾਂ ਨਹੀਂ ਇਹ ਚੀਜ਼ ਦਾ ਹੱਲ ਕਰਵਾਉਣਗੀਆਂ ਤਾਂ ਮਹਿਕਮਾ ਕਿੱਥੋਂ ਕਰਵਾ ਦੂਗਾ? ਮਹਿਕਮਾ ਨੂੰ ਫੰਡ ਦੇ ਤੇ ਮਹਿਕਮਾ ਕਰਵਾ ਦੂਗਾ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਰਕਾਰਾਂ ਨੇ ਤਾਂ ਸਾਡਾ ਜੀ ਡਮਰੂ ਵਜਾ ਰੱਖਿਆ ਚੰਗੀ ਤਰ੍ਹਾਂ, ਅਸੀਂ ਤਾਂ ਵੋਟਾਂ ਪਾ ਕੇ ਪਛਤਾ ਰਹੇ ਹਾਂਗੇ, ਪਰ ਹੁਣ ਆਉਣ ਵਾਲਾ ਅੱਗੇ ਟਾਈਮ ਆ ਜਿਹੜਾ, ਹੁਣ ਸਰਕਾਰ ਦਾ ਫਿਰ ਜਿਹੜੇ ਲੋਕ ਨੇ ਉਹ ਡਮਰੂ ਵਜਾ ਦੇਣਗੇ ਆਪੀ।